ਅੱਜ ਪ- ਲੁਧਿਆਣੇ ਦੇ ਡੀਐਮਸੀ ਹਸਪਤਾਲ ਦੇ ਵਿੱਚ ਇੱਕ ਪਰਿਵਾਰ ਦਾ ਮਰੀਜ਼ ਜੇਰੇ ਇਲਾਜ ਸੀ, ਜਿਨ੍ਹਾਂ ਦਾ ਲੀਵਰ ਟਰਾਂਸਪਲਾਂਟ ਦਾ ਇਲਾਜ ਚੱਲ ਰਿਹਾ ਸੀ, ਪਰ ਡਿਊਰਿੰਗ ਟਰੀਟਮੈਂਟ ਉਹਨਾਂ ਦੇ ਮਰੀਜ਼ ਦੀ ਡੈਥ ਹੋ ਗਈ ਸੀ। ਤੇ ਡੈਥ ਹੋਣ ਤੋਂ ਬਾਅਦ ਉਹਨਾਂ ਦਾ ਕੋਈ ਜਿਹੜਾ ਪੈਕੇਜ ਸੀਗਾ, ਤਕਰੀਬਨ ਅਠਾਰਾਂ ਕੁ ਲੱਖ ਰੁਪਇਆ ਹਸਪਤਾਲ ਨਾਲ ਤੈਅ ਹੋਇਆ ਸੀ, ਤੇ ਪਰਿਵਾਰ ਵੱਲੋਂ ਗਿਆਰਾਂ ਲੱਖ ਰੁਪਈਆ, ਤਕਰੀਬਨ ਨੌਂ ਲੱਖ ਰੁਪਈਆ ਦੇ ਦਿੱਤਾ ਗਿਆ ਸੀ, ਤੇ ਬਾਕੀ ਜਿਹੜਾ ਸੀਗਾ, ਜਿਹੜਾ ਡੋਨਰ ਸੀ, ਉਹਦਾ ਬਿੱਲ ਵੱਖਰਾ ਬਣਿਆ ਸੀ। ਦੋ ਪੇਸ਼ੈਂਟ ਸੀ, ਇੱਕ ਜਿਹਦੇ ਲੀਵਰ ਪੈਣਾ ਸੀ, ਇੱਕ ਡੋਨਰ ਸੀਗਾ, ਤੇ ਉਹ ਜਿਹੜਾ ਜਿਹਦੇ ਲੀਵਰ ਪੈਣਾ ਸੀ ਉਹਦੀ ਡੈਥ ਹੋ ਗਈ। ਤੇ ਉਸ ਗੱਲ ਤੇ ਜਿਹੜੇ ਪਰਿਵਾਰ ਨੇ ਅਹ, ਹਸਪਤਾਲ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਜਿਹੜਾ ਬਿੱਲ ਹੈ ਉਹ ਮਾਫ ਕਰ ਦਿੱਤਾ ਜਾਵੇ ਤੇ ਸਾਡੀ Body ਰਿਲੀਜ਼ ਕਰ ਦਿੱਤੀ ਜਾਵੇ, ਸਾਡੇ ਕੋਲ ਹੈ ਨਹੀਂ, ਪਰ ਹਸਪਤਾਲ ਹੋਣੀਂ ਬਿੱਲ ਦੀ ਮੰਗ ਕਰ ਰਹੇ ਸੀ। ਤੇ ਫਿਰ ਪਰਿਵਾਰ ਨੇ ਇਸੇ ਗੱਲ ਕਰਕੇ ਸਾਡੇ ਤੱਕ ਪਹੁੰਚ ਕੀਤੀ, ਤੇ ਅਸੀਂ ਇਹ ਮੈਟਰ Human Right Commission Chandigarh ਤੇ ਪੰਜਾਬ ਦੇ ਜਿਹੜੇ ਮੈਂਬਰ ਨੇ ਸਰਦਾਰ ਜਤਿੰਦਰ ਸਿੰਘ ਜੀ ਸ਼ੰਟੀ, ਅਸੀਂ ਉਹਨਾਂ ਦੇ ਧਿਆਨ ਵਿੱਚ ਲਿਆਂਦਾ, ਕਿਉਂਕਿ ਪਿਛਲੇ ਦਿਨੀਂ ਉਹਨਾਂ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ ਜਿਹਦੇ ਵਿੱਚ ਸਾਰੇ ਪ੍ਰਾਈਵੇਟ ਹਸਪਤਾਲਾਂ ਨੂੰ ਇਹ ਹੁਕਮ ਅ, ਜਾਰੀ ਕੀਤੇ ਹੈ ਕਿ ਕੋਈ ਵੀ ਹਸਪਤਾਲ ਕਿਸੇ ਵੀ ਮਰੀਜ਼ ਦੀ ਡੈੱਡ Body ਜਿਹੜੀ ਹੈ ਉਹਦੇ ਨਹੀਂ ਰੱਖ ਸਕਦਾ, ਉਹਨੂੰ ਬੰਧਕ ਨਹੀਂ ਬਣਾ ਸਕਦਾ, ਚਾਹੇ ਉਹ ਬਿੱਲ ਹੋਵੇ ਚਾਹੇ ਨਾ ਹੋਵੇ, ਉਹ ਦੇਣੀ ਪੈਣੀ ਹੈ।
ਕਰਕੇ ਨਹੀਂ ਰੱਖ
ਸੋ ਇਹ ਅਸੀਂ ਜਦੋਂ ਉਹਨਾਂ ਦੇ ਧਿਆਨ 'ਚ ਲਿਆਂਦੀ, ਇਮੀਡੀਏਟ ਉਹਨਾਂ ਨੇ ਐਕਸ਼ਨ ਲਿਆ। ਉਸੇ ਵੇਲੇ ਲੁਧਿਆਣਾ ਪੁਲਿਸ ਦੇ ਸੰਪਰਕ ਨਾਲ ਉਹਨਾਂ ਨੇ ਹਸਪਤਾਲ ਦੀ ਮੈਨੇਜਮੈਂਟ ਨਾਲ ਉੱਥੇ ਸੰਪਰਕ ਕੀਤਾ, ਸਾਡੀ ਡਿਊਟੀ ਲੱਗੀ, ਅਸੀਂ ਆਪਣੀ ਜਥੇਬੰਦੀ ਵੱਲੋਂ ਪਰਿਵਾਰ ਨੂੰ ਮਿਲੇ ਤੇ ਜਾ ਕੇ ਹਸਪਤਾਲ ਦੇ ਪ੍ਰਬੰਧਕਾਂ ਨੂੰ ਬੇਨਤੀ ਕੀਤੀ, ਤੇ ਅੱਜ ਲੁਧਿਆਣੇ 'ਚ ਪਹਿਲਾ ਇਹ ਸੇਵਾ ਜਿਹੜੀ ਹੈ ਇਹ ਸਾਨੂੰ ਮਿਲੀ ਹੈ ਕਿ ਸਾਢੇ ਪੰਜ ਤੋਂ ਛੇ ਲੱਖ ਰੁਪਏ ਦਾ ਬਿੱਲ ਜਿਹੜਾ ਡੀਐਮਸੀ ਵਾਲਿਆਂ ਨੇ ਹਿਊਮਨ ਰਾਈਟ ਕਮਿਸ਼ਨ ਦੀ ਐਡਵਾਈਜ਼ਰੀ ਦੇ ਮੱਦੇਨਜ਼ਰ ਇਸ ਪਰਿਵਾਰ ਦਾ ਮਾਫ ਕੀਤਾ। ਮੈਂ ਧੰਨਵਾਦ ਕਰਦਾ ਡੀਐਮਸੀ ਪ੍ਰਬੰਧਕਾਂ ਦਾ, ਉਹਨਾਂ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਸ ਐਡਵਾਈਜ਼ਰੀ ਨੂੰ ਮੰਨਿਆ। ਤੇ ਅੱਜ ਪਰਿਵਾਰ ਜਿਹੜਾ ਇਹ ਸੀਗਾ, ਇਹ ਵਿਚਾਰੇ ਹੱਥ ਦੇਖਦੇ ਆ, ਪੰਡਤ ਨੇ, ਇਹ ਦਸ ਰੁਪਏ ਵੀਹ ਰੁਪਏ ਇਕੱਠੇ ਕਰਦੇ ਆ। ਇਹਨਾਂ ਵਿਚਾਰਿਆਂ ਕੋਲ ਜਿਹੜਾ ਗਿਆਰਾਂ ਲੱਖ ਸੀ, ਆਪਣਾ ਘਰ ਵੇਚ ਕੇ ਇਹਨਾਂ ਨੇ ਹਸਪਤਾਲ ਨੂੰ ਦਿੱਤਾ ਸੀ। ਸੋ ਇਹ ਸਾਰੀ ਗੱਲ ਜਦੋਂ ਅਸੀਂ ਉੱਪਰ ਵੀ ਦੱਸੀ, ਅਹ ਕਮਿਸ਼ਨ ਦੇ ਵਿੱਚ ਵੀ, ਹਸਪਤਾਲ ਵਾਲਿਆਂ ਵੀ ਦੱਸੀ, ਤੇ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ, ਤੇ ਬੇਨਤੀ ਪ੍ਰਵਾਨ ਕਰਕੇ ਅੱਜ ਇਹ ਪਰਿਵਾਰ ਨੂੰ Body ਮਿਲੀ ਹੈ। ਇਹ ਪਹਿਲੀ ਸੇਵਾ ਹੋਈ ਹੈ। ਇਸੇ ਤਰੀਕੇ ਨਾਲ ਅਸੀਂ ਬਾਕੀ ਵੀ ਲੁਧਿਆਣੇ ਦੇ ਵਿੱਚ ਜਿੰਨੇ ਪ੍ਰਾਈਵੇਟ ਹਸਪਤਾਲ ਆ, ਸਭ ਨੂੰ ਬੇਨਤੀ ਕਰਾਂਗੇ, ਭਾਈ ਜੇ ਕੋਈ ਲੋੜਵੰਦ ਆ, ਜੇ ਕਿਸੇ ਦਾ ਮਰੀਜ਼ ਪੂਰਾ ਹੈ, ਜੋ ਕਾਨੂੰਨ ਬਣਿਆ, ਜੋ ਸੰਵਿਧਾਨ ਕਹਿੰਦਾ, ਉਹਦੀ ਰਾਖੀ ਕਰੋ, ਉਹਦੀ ਪਾਲਣਾ ਕਰੋ ਤੇ ਉਹਦੀ Body ਇਮੀਡੀਏਟ ਰਿਲੀਜ਼ ਕਰੋ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਦਾਂ ਦੇ ਕੇਸ ਹੋਰ ਵੀ ਆਉਂਦੇ ਆ, ਲੇਕਿਨ ਲੋਕ ਅਵੇਅਰ ਨਹੀਂ ਹੈਗੇ ਇਸ ਚੀਜ਼ ਨੂੰ ਲੈ ਕੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਸੀਂ ਅਵੇਅਰਨੈਸ?
ਜਿਹੜੀ ਅਵੇਅਰਨੈਸ ਦੀ ਗੱਲ ਆ ਵੀਰ, ਮੈਂ ਕਹੂੰਗਾ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਮੀਡੀਆ ਦਾ ਹੈ। ਸੋ ਅੱਜ ਜਿੱਥੇ ਵੀ ਇਹ ਖਬਰ ਤੁਹਾਡੇ ਚੈਨਲ ਰਾਹੀਂ ਜਾਣੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਸਾਰੇ ਮੀਡੀਆ ਵਾਲੇ ਵੀਰ ਭੈਣਾਂ, ਇਸ ਐਡਵਾਈਜ਼ਰੀ ਨੂੰ ਲੋਕਾਂ ਤੱਕ ਤੁਹਾਡੇ ਜਰੀਏ ਅਸੀਂ ਲਿਜਾ ਸਕਦੇ ਹਾਂ, ਤੁਸੀਂ ਸਾਡਾ ਸਾਥ ਦਿਓ। ਅਸੀਂ ਇਹ ਕਰਕੇ ਦਿਖਾਇਆ, ਐਡਵਾਈਜ਼ਰੀ ਜਾਰੀ ਹੋਈ, ਉਹ ਲਾਗੂ ਹੋਈ ਤੇ ਹਸਪਤਾਲ ਵਾਲਿਆਂ ਨੇ ਵੀ ਬੇਨਤੀ ਪ੍ਰਵਾਨ ਕੀਤੀ, ਉਹਨਾਂ ਦਾ ਵੀ ਧੰਨਵਾਦ ਹੈ।
ਤੇ if ਐਂਡ ਬਟਸ ਵੀ ਕੀਤੇ ਗਏ ਸੀ, ਕੋਈ ਟਾਈਮ ਲੱਗਾ ਸੀ ਕੋਈ ਇੱਦਾਂ ਦਾ?
ਚਲੋ, if and buts ਤਾਂ ਉਹਨਾਂ ਨੇ ਗੱਲ ਕੀਤੀ ਸੀ ਜੀ ਵੀ ਸਾਨੂੰ ਪੋਸਟ ਡੇਟਡ ਚੈੱਕ ਦਵਾ ਦਿਓ ਜਾਂ ਕੁਝ ਕਰੋ, ਪਰ ਜਦੋਂ ਉਹਨਾਂ ਨੇ ਦੇਖਿਆ ਪਰਿਵਾਰ ਦੇ ਹਾਲਾਤ ਇਦਾਂ ਦੇ ਨਹੀਂ ਕਿ ਉਹ ਵਿਚਾਰੇ ਪੈਸੇ ਵੀ ਨਹੀਂ ਦੇ ਸਕਦੇ, ਫਿਰ ਉਸ ਤੋਂ ਬਾਅਦ ਜਤਿੰਦਰ ਸਿੰਘ ਜੀ ਸ਼ੰਟੀ ਨੂੰ ਅਸੀਂ ਸਾਰੀ ਗੱਲ ਦੱਸੀ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਇਹ ਅਪੀਲ ਦਲੀਲ ਕੋਈ ਨਹੀਂ ਸੁਣਨੀ, ਜੋ ਕਾਨੂੰਨ ਬਣਿਆ ਉਹ ਕਾਨੂੰਨ ਤੇ ਪਹਿਰਾ ਦੇਣਾ, ਜੋ ਸੰਵਿਧਾਨ ਕਹਿੰਦਾ ਉਹ ਸੰਵਿਧਾਨ ਦੀ ਰਾਖੀ ਕਰਨੀ।
ਇਹ ਤਾਂ ਨਹੀਂ ਅੱਜ ਤੱਕ।